ਹਾਂਜੀ ਦੋਸਤੋ, ਇਹ ਦਵਾਈ ਬਾਇਰ ਕੰਪਨੀ ਦੀ ਇਨਫਿਨੀਟੋ ਦਵਾਈ ਹੈ, ਜੋ ਕਿ ਕਿਸਾਨ ਵੀਰ ਵੇਖ ਰਹੇ ਹੋ ਤੁਸੀਂ। ਇਹ ਦਵਾਈ ਆਲੂਆਂ ਦੇ ਲਈ ਬਹੁਤ ਹੀ ਲਾਹੇਵੰਦ ਹੈ। ਜਿਸ ਤਰ੍ਹਾਂ ਕਿ ਜ਼ਿਆਦਾ ਠੰਡ ਦੇ ਵਿੱਚ ਪੱਤਾ ਇਕੱਠਾ ਹੋਣਾ ਆਲੂ ਦਾ ਇੱਕ ਨੋਰਮਲ ਗੱਲ ਹੋ ਜਾਂਦੀ ਹੈ ਅਤੇ ਕੋਈ ਵੀ ਦਵਾਈ ਇਸ ਤਰ੍ਹਾਂ ਕੰਮ ਨਹੀਂ ਕਰਦੀ ਜਿਵੇਂ ਕਿ ਬਾਇਰ ਦੇ ਇਨਫਿਨੀਟੋ ਕੰਮ ਕਰਦੀ ਹੈ। ਇਨਫਿਨੀਟੋ ਦੋਸਤੋ ਅਰਲੀ ਬਲਾਈਟ ਅਤੇ ਬਲਾਈਟ ਨੂੰ ਆਉਣ ਤੋਂ ਵੀ ਰੋਕਦੀ ਹੈ। ਇਹ ਬਹੁਤ ਹੀ ਵਧੀਆ ਦਵਾਈ ਹੈ ਜੋ ਬਾਇਰ ਕੰਪਨੀ ਨੇ ਬਣਾਈ ਹੈ। ਇਸ ਦੇ ਨਾਲ ਆਲੂ ਦੇ ਵਿੱਚ ਫਲੈਟ ਨਹੀਂ ਆਉਂਦੀ ਅਤੇ ਪੱਤੇ 'ਤੇ ਬਲੈਕ ਸਪੋਟ ਅਤੇ ਪੱਤਾ ਇਕੱਠਾ ਬਿਲਕੁਲ ਨਹੀਂ ਹੁੰਦਾ। ਇਸ ਦਾ ਰਿਜ਼ਲਟ ਬਹੁਤ ਵਧੀਆ ਹੈ। ਜੇਕਰ ਇਸ ਦੀ ਡੋਜ਼ ਦੀ ਗੱਲ ਕਰੀਏ ਤਾਂ 400 ml ਤੋਂ 500 ml ਪ੍ਰਤੀ ਏਕੜ।